ਫਾਈਲ ਜੀ ਆਪਣੇ ਹੱਥ 'ਚ ਫੜ ਲਓ।
ਨਹੀਂ, ਲੋੜ ਹੀ ਨਹੀਂ, ਐਂ ਫੜਾ ਦਿਓ, ਇਦਾਂ ਇਦਾਂ ਫੜਾ ਦੇ, ਵਿਖਾਉਣ ਦੀ ਲੋੜ ਨਹੀਂ।
ਆਉਣਾ ਹੀ ਨਹੀਂ ਕੁਛ।
ਫਾਈਲ
ਨਾਲ ਆ ਜਾਓ।
ਤੇ ਲੱਗੀ ਹੋਈ ਆ ਚਿੱਠੀ, ਦੂਜੀ ਵੀ ਆ ਪ੍ਰਧਾਨ ਜੀ ਵਾਲੀ ਵੀ ਵਿੱਚ ਹੀ ਆ। ਆ ਵਿੱਚ ਹੀ ਲੱਗੀ ਹੈ ਜੀ। ਚਲੋ ਆਪਾਂ ਇਦਾਂ ਕਰਦੇ ਹਾਂ, ਜੇ ਹੁੰਦੇ ਆ ਤੇ ਦੋ ਮਿੰਟ ਹਾਂ, ਕੋਈ ਗੱਲ ਨਹੀਂ, ਇਦਾਂ ਦੇ ਆ ਬਾਕੀ ਹੁਣ ਭਰਤ ਦੇ ਉਹਦਾ ਆਪਾਂ ਤਿਆਰੀ ਕਰੀਏ ਜਾ ਕੇ।
ਚਲਿਏ ਜੀ।
ਜਗਤਾਰ ਨੂੰ ਆਪਣਾ ਨਹੀਂ, ਇਹਨੂੰ ਜਗਤਾਰ ਨੂੰ ਲਾ ਦੇ। ਹਾਂ, ਉਹਨੇ ਚਿੜੀਆਂ ਡਾ ਦੇਣੀ ਸਾਰੀਆਂ ਜਿਹੜੀਆਂ ਬੈਠੀਆਂ ਹੋਣਗੀਆਂ ਬੈਠੀਆਂ। ਚਲੋ ਜਗਤਾਰ ਉਹਨੂੰ ਫੋਨ ਕਰਕੇ ਪੁੱਛੀ ਤੇ ਆਉਂਦੇ ਦੋ ਮਿੰਟ ਚ ਆਈ ਜਾਣ, ਉਹਨਾਂ ਪਿਛਲੇ ਬੰਨੇ ਆ ਜਾ ਜੇ ਆ ਸਕਦੇ ਆ, ਨਹੀਂ ਤੇ ਫਿਰ ਜਾਓ ਤੁਸੀਂ ਇੱਕ ਮਨਦੀਪ ਨਾਲ ਕਰ ਲਓ ਵੱਖਰੀ ਕਰਨੀ ਆ।
ਨਹੀਂ, ਮੈਂ ਐਂਕਰ ਕਰ ਲੈਣੀ। ਹੋ ਗਿਆ।
ਜੀ ਸਰ, ਅੱਜ ਜਿਹੜਾ ਮੰਗ ਪੱਤਰ ਡੀਸੀ ਸਾਹਿਬ ਨੂੰ ਦਿੱਤਾ ਗਿਆ, ਕੀ ਸਾਰਾ ਹੈਗਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੈ ਕਿ ਕੱਲ ਫਿਲਮ 'ਐਮਰਜੈਂਸੀ' ਪੰਜਾਬ 'ਚ ਰਿਲੀਜ਼ ਕੀਤੀ ਜਾ ਰਹੀ ਹੈ। ਇਸ ਫਿਲਮ 'ਚ ਸਿੱਖ ਕਿਰਦਾਰ, ਖਾਸ ਕਰਕੇ ਸਿੱਖ ਕੌਮ ਦੇ ਮਹਾਨ ਜਰਨੈਲ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦਾ ਜਿਹੜਾ ਰੋਲ ਵਿਖਾਇਆ ਗਿਆ ਜਾਂ ਸੀਨ ਵਿਖਾਇਆ ਗਿਆ, ਉਹ ਬਹੁਤ ਗਲਤ ਤਰੀਕੇ ਨਾਲ ਵਿਖਾਇਆ ਗਿਆ। ਤੇ ਹਮੇਸ਼ਾ ਹੀ ਸਰਕਾਰਾਂ ਜਿਹੜੀਆਂ ਉਹ ਸਿੱਖ ਕੌਮ ਨਾਲ ਤੇ ਸਿੱਖਾਂ ਨਾਲ ਜਜ਼ਬਾਤਾਂ ਨਾਲ ਖੇਡਦੀਆਂ ਨੇ। ਇਸ ਕਰਕੇ ਅਸੀਂ ਸਰਕਾਰ ਨੂੰ ਪਹਿਲਾਂ ਵੀ ਮਤੇ ਪਾ ਕੇ ਭੇਜੇ ਸੀ ਕਿ ਇਹ ਫਿਲਮ ਜਿਹੜੀ ਆ ਉਹ ਰਿਲੀਜ਼ ਨਾ ਕੀਤੀ ਜਾਵੇ, ਪਰ ਹੁਣ ਪਤਾ ਲੱਗਾ ਕਿ ਕੱਲ ਫਿਲਮ ਜਿਹੜੀ ਉਹ ਪੰਜਾਬ 'ਚ ਰਿਲੀਜ਼ ਕੀਤੀ ਜਾ ਰਹੀ ਹੈ। ਅਸੀਂ ਇਸ ਲਈ ਮੰਗ ਪੱਤਰ ਅੱਜ ਡੀਸੀ ਸਾਹਿਬ ਨੂੰ ਦਿੱਤਾ ਆ ਤੇ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਇਹ ਫਿਲਮ ਨੂੰ ਪੰਜਾਬ ਅੰਮ੍ਰਿਤਸਰ 'ਚ ਰਿਲੀਜ਼ ਹੋਣ ਤੋਂ ਰੋਕਿਆ ਜਾਵੇ। ਇਸੇ ਤਰ੍ਹਾਂ ਮਾਨਯੋਗ ਪ੍ਰਧਾਨ ਸਾਹਿਬ ਸਰਦਾਰ ਰਜਿੰਦਰ ਸਿੰਘ ਧਰਮ ਜੀ ਵੱਲੋਂ ਅਸੀਂ ਸੀਐਮ ਸਾਹਿਬ ਨੂੰ ਵੀ ਲੈਟਰ ਲਿਖਿਆ ਆ ਤੇ ਉਹਨਾਂ ਤੋਂ ਮੰਗ ਕੀਤੀ ਹੈ ਕਿ ਇਹ ਪੰਜਾਬ 'ਚ ਫਿਲਮ ਰਿਲੀਜ਼ ਹੋਣ ਤੋਂ ਰੋਕੀ ਜਾਵੇ। ਅਸੀਂ ਜ਼ਿਲ੍ਹਾ ਜਿੰਨੇ ਵੀ ਜ਼ਿਲ੍ਹੇ ਜਿੱਥੇ ਜਿੱਥੇ ਫਿਲਮ ਰਿਲੀਜ਼ ਹੋ ਰਹੀ ਆ, ਅਸੀਂ ਉਹਨਾਂ ਨੂੰ ਰੋਕਣ ਲਈ, ਫਿਲਮ ਦਾ ਰਿਲੀਜ਼ ਤੋਂ ਰੋਕਣ ਲਈ ਕੱਲ ਅਸੀਂ ਵੱਡੀ ਪੱਧਰ ਤੇ ਪ੍ਰੋਟੈਸਟ ਵੀ ਕਰ ਰਹੇ ਹਾਂ। ਇਹ ਕਰਕੇ ਸਰਕਾਰ ਨੂੰ ਅਪੀਲ ਆ ਕਿ ਫਿਲਮ ਦੇ ਪੰਜਾਬ ਦਾ ਮਾਹੌਲ ਸ਼ਾਂਤਮਈ ਰੱਖਣ ਲਈ ਫਿਲਮ ਤੇ ਤੁਰੰਤ ਰੋਕ ਲਾਈ ਜਾਵੇ, ਤਾਂ ਜੋ ਪੰਜਾਬ ਦਾ ਮਾਹੌਲ ਜਿਹੜਾ ਉਹ ਸ਼ਾਂਤ ਰਹਿ ਸਕੇ।
ਜੋ ਕੱਲ ਜੋ ਅਣਸੁਖਾਵੀਂ ਘਟਨਾ ਹੁੰਦੀ ਹੈ, ਇਹਦਾ ਜ਼ਿੰਮੇਵਾਰ ਕੌਣ?
ਉਹਦੇ ਜ਼ਿੰਮੇਵਾਰ ਸਰਕਾਰ ਹੋਏਗੀ ਜੀ, ਜੇ ਨਹੀਂ ਸਰਕਾਰ ਰੋਕਦੀ, ਕਿਉਂਕਿ ਅਸੀਂ ਤਾਂ ਅਪੀਲ ਕਰ ਰਹੇ ਹਾਂ ਕਿ ਫਿਲਮ ਤੇ ਰੋਕ ਲਾਈ ਜਾਵੇ ਤੇ ਜੇ ਕੋਈ ਗੱਲ ਕੋਈ ਵਾਪਰਦੀ ਆ, ਕੋਈ ਹਿੰਸਕ ਘਟਨਾ ਹੁੰਦੀ ਆ, ਤੇ ਉਹਦੇ ਲਈ ਸਰਕਾਰ ਜ਼ਿੰਮੇਵਾਰ ਹੈ।